ਧਰਨੇ ਤੇ ਕੋਈ ਜਾ ਕੇ ਨਹੀਂ ਖੁਸ਼ ਯਾਰ, ਕਿ ਨਹੀਂ? ਹੱਕ ਬਣਦਾ ਹਰੇਕ ਦਾ।
ਧਰਨੇ ਤੇ ਤਾਂ ਹੁਣ ਪੰਜ ਸੱਤ ਬੰਦੇ ਕਹੇ ਤੇ ਦਸ ਬਾਰਾਂ ਇਧਰੋਂ ਤੇ ਇੱਧਰ ਹੋਰ ਕਹਿੰਦੇ ਆਹ ਘਰੇ ਵੀ ਕਹਿ ਲਗੇ, ਇੱਧਰ ਐਸ ਘਰੇ ਵੀ ਆ ਜਾਓ ਇੱਧਰ। ਉਹ ਬਾਈ ਘਰੇ ਹੀ ਆ?
ਓਏ ਆਓ ਜੀ, ਕੀ ਹਾਲ ਆ ਹੋਰ?
ਠੀਕ ਆ ਜੀ, ਧਰਨੇ ਤੇ ਕਹਿਣ ਆਏ ਆ ਜੀ, ਧਰਨੇ ਤੇ ਚਲੋ।
ਵਧੀਆ ਵਧੀਆ। ਕਦੋਂ ਜਾਣਾ ਜੀ?
ਆ ਬਾ ਕੱਲ ਨੂੰ ਹੀ ਜਾਣਾ।
ਯਾਰ ਕੱਲ੍ਹ ਨੂੰ ਤਾਂ ਮੈਂ ਬਾਰੀ ਪਾਣੀ ਪੂਣੀ ਦੀ ਆ ਯਾਰ, ਮੇਰਾ ਕੱਲੇ ਦਾ ਯਾਰ ਬੜਾ ਮੇਰਾ ਸਰਦਾ ਹੀ ਨਹੀਂ ਘਰੇ ਯਾਰ।
ਨਹੀਂ ਯਾਰ ਬਾਈ ਚੱਲੋ ਯਾਰ, ਸਾਰਿਆਂ ਦਾ ਕੰਮ ਹੈ ਇਹ, ਇਕੱਲੇ ਘਰੇ
ਨਹੀਂ
ਸਾਰਿਆਂ ਦਾ ਕੰਮ ਹੈ ਯਾਰ ਇਹ,
ਦਾ ਨਹੀਂ ਗਏ।
ਓਏ ਉਹ ਤਾਂ ਠੀਕ ਹੈ, ਪਤਾ ਕੀ ਗੱਲ ਹੈ, ਮੈਂ ਹੈਗਾ ਘਰੇ ਕੱਲਾ, ਹੁਣ ਪਸ਼ੂਆਂ ਦਾ ਵੀ ਮੈਨੂੰ ਦੇਖਣਾ ਪੈਂਦਾ ਤੇ ਉਧਰੋਂ ਖੇਤੀ ਦਾ ਵੀ ਦੇਖਣਾ ਪੈਂਦਾ ਯਾਰ।
ਹਾਂ ਹਾਂ, ਜਦੋਂ ਖੇਤੀ ਨਾ ਰਹੀ ਤੇ ਪਸ਼ੂ ਪਸ਼ੂ ਕਿੱਥੋਂ ਸਾਂਭੋਗੇ ਤੁਸੀਂ?
ਜਦੋਂ ਖੇ ਨਹੀਂ ਮੇਰਾ ਯਾਰ ਸਰਨਾ ਨਹੀਂ ਹੈ, ਜੇ ਸਰਦਾ ਹੁੰਦਾ ਮੇਰਾ ਮੈਂ ਤੁਹਾਨੂੰ ਮੋੜ ਦੇਣਾ।
ਉਹ ਨਹੀਂ ਯਾਰ ਚਲੋ ਤੁਸੀਂ।
ਹੁਣ ਚਾਰ ਬੰਦੇ ਭਰਾ ਤੁਸੀਂ ਆਏ ਹੋ, ਮੈਂ ਤੁਹਾਨੂੰ ਮੋੜਦਾ ਨਹੀਂ ਸੀਗਾ, ਮੇਰਾ ਸਰਦਾ ਨਹੀਂ ਬਾਈ ਯਾਰ।
ਉਹ ਬਾਈ ਸਰਦਾ ਦਾ ਸਾਰਾ ਸਰਦਾ ਦਾ ਸਾਰਿਆਂ ਦਾ ਹੀ ਨਹੀਂਗਾ, ਸਰਦਾ ਦਾ
ਜੇ ਸਰਦਾ ਹੁੰਦਾ ਮੈਂ ਤੁਹਾਨੂੰ ਮੋੜ ਦੇਣਾ ਸੀਗਾ।
ਸਰਦਾ ਸਾਰਿਆਂ ਦਾ ਨਹੀਂ।
ਕਿਸੇ ਦਾ ਵੀ ਨਹੀਂਗਾ ਘਰੇ।
ਨਹੀਂ ਫਿਰ ਤੁਸੀਂ ਐਂ ਕਰੋ ਯਾਰ, ਮੇਰੀ ਗੱਲ ਸੁਣੋ, ਉਹ ਉਹਨਾਂ ਦੇ ਮੁੰਡੇ ਉਹਨਾਂ ਨੂੰ ਪੁੱਛੋ ਯਾਰ, ਉਹ ਵਿਹਲੇ ਹੁੰਦੇ ਆ
ਉਹ ਬਈ ਸਾਰਿਆਂ ਨੂੰ ਹੀ ਪੁੱਛਿਆ, ਉਧਰ ਤਾਂ ਜਾਣੇ ਹੀ ਆ ਅਸੀਂ।
ਉਹ। ਹਾਂ ਹੁਣ ਉਧਰ ਪਤਾ ਕਰੋ, ਜੇ ਮੇਰੇ ਕੋਲ ਟਾਈਮ ਹੁੰਦਾ ਯਾਰ, ਮੈਂ ਮੈਂ ਇਕੱਲਾ ਘਰੇ ਆ, ਸਿਆਪਾ ਇਹ ਹੈ ਯਾਰ।
ਚਲ ਚੱਲ ਬਾਈ, ਉਹ ਤਾਂ ਤੇਰੀ ਮਰਜ਼ੀ ਹੈ ਤੇ ਚਾਹ ਦਾ ਬਸ
ਹਾਂ ਤੇ ਚਾਹ ਦੱਸੋ, ਚਾਹ ਦੱਸੋ ਫਿਰ।
ਨਹੀਂ ਚਾਹ ਤਾਂ ਬਸ
ਹਾਂ
ਤੇ ਕੰਮ ਸਾਰਿਆਂ ਦੇ ਹੀ ਆ ਬਾਈ।
ਕੰਮ ਸਾਂਝਾ ਇਹ,
ਚੱਲ ਠੀਕ ਹੈ ਭਰਾਵਾ। ਭਰਾਵਾ ਕਾਲਿਆ, ਸਰਦਾ ਤਾਂ ਕਿਸੇ ਦਾ ਵੀ ਨਹੀਂਗਾ, ਹੁਣ ਤਾਂ ਸਾਰੇ ਹੀ ਜਵਾਬ ਦੇਈ ਜਾਂਦੇ ਆ ਵੀ ਹੋਰ।
ਸਾਰੇ ਜਵਾਬ ਦੇਈ ਜਾਂਦੇ ਆ।
ਚਲੋ।
ਯਾਰ ਮੀਂਹ ਨਾਲ ਨਾ ਮੇਰਾ ਤਾਂ ਗਰੀਬ ਦਾ ਬਾਲਣ ਵੀ ਗਿੱਲਾ ਹੋ ਗਿਆ ਯਾਰ, ਔਖਾ ਹੀ ਹੋਇਆ ਪਿਆ ਹੁਣ ਮੇਰਾ ਤਾਂ ਯਾਰ।
ਉਹ ਕਿਵੇਂ ਆ ਰਾਮਿਆ, ਕੀ ਕਰੀ ਜਾਂਦਾ?
ਉਹ ਠੀਕ ਆ ਬਾਈ, ਹੋਰ ਠੀਕ ਆ ਸਾਰੇ?
ਠੀਕ ਆ, ਕੀ ਬਣਾਈ ਜਾਂਦਾ?
ਕੁਛ ਨਹੀਂ ਬਸ ਬਾਈ ਆਹ ਬਾਲਣ ਆਵੇਂ ਦਾ ਯਾਰ ਗਿੱਲਾ ਹੋ ਗਿਆ।
ਅੱਛਾ ਠੀਕ ਆ, ਧਰਨੇ ਤੇ ਜਾਣਾ।
ਕਿਵੇਂ ਆਈ ਸੀ ਬਾਈ? ਬਾਈ ਜ਼ਰੂਰ ਚੱਲੂਗਾ ਯਾਰ, ਊਂ ਮੇਰੇ ਕੋਲ ਜ਼ਮੀਨ ਤਾਂ ਹੈ ਨਹੀਂ, ਪਰ ਜ਼ਮੀਰ ਹੈਗੀ ਆ, ਚੱਲੂਗਾ ਜ਼ਰੂਰ ਚੱਲੂਗਾ।
ਹਾਂ ਆ ਇਹ ਜੇ ਬੰਦੇ ਚਾਹੀਦੇ ਆ ਬਈ।
ਆਹ ਆਹ ਬੰਦੇ ਚਾਹੀਦੇ ਆ ਹੋ ਜੇ ਬਈ,
ਹਾਂ ਨਹੀਂ ਪੈਲੀ ਨਹੀਂ, ਸੌ ਸੌ ਕਿੱਲੇ ਵਾਲੇ ਨਹੀਂ ਜਾਂਦੇਗੇ।
ਹਾਂ ਜ਼ਰੂਰ ਚੱਲੂ,
ਸੌ ਸੌ ਕਿੱਲੇ ਵਾਲੇ ਨਹੀਂ ਜਾਂਦੇ।
ਤੇ ਆਹ ਬੰਦੇ ਨੇ ਪਹਿਲੀ ਵਾਰ ਕਹਿਤਾ,
ਹਾਂ
ਕਹਿੰਦਾ ਆਪਣੇ ਕੋਲੇ ਮਰਲਾ ਨਹੀਂ, ਕਹਿੰਦਾ ਆਪਾਂ ਨਾਲ
ਸ਼ਾਬਾਸ਼ ਤੇਰੇ ਭਰਾਵਾ।
ਹਾਂ ਜ਼ਰੂਰ
ਹਾਂ
ਚੱਲਾਂਗੇ।
ਚੱਲਾਂਗੇ ਬਾਈ ਜ਼ਰੂਰ।
ਠੀਕ ਆ, ਕੱਲ ਨੂੰ ਚੱਲਾਂਗੇ ਆਪਾਂ
ਵਾਰ ਆ ਮੈਂ ਤੇਰੇ,
ਹਾਂ ਜੇ ਕਿਸਾਨ ਹੈ ਤਾਂ ਨਾਲ ਉਹਦੇ ਫੇਰ ਹੀ ਮਜ਼ਦੂਰ ਹੈ,
ਲਾਜ਼ਮੀ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਇਹਦਾ ਗੱਲ ਹੈਗੀ ਆ।
ਹੈ ਠੀਕ ਆ ਨਾ?
ਹਾਂ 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 ਬਾਈ, ਸ਼ਾਬਾਸ਼ ਤੇਰੇ, ਸ਼ਾਬਾਸ਼ ਭਰਾ।
ਹਾਂ ਜ਼ਰੂਰ ਚੱਲਾਂਗੇ ਬਾਈ ਨਾਲ। ਹਾਂ
ਚੰਗਾ ਚੱਲ
ਆਪਣੇ ਆਪਣਾ ਨੌ ਮਾਸ ਦਾ ਰਸਤਾ ਹੈ।
ਹਾਂ ਹਾਂ ਹਾਂ
ਠੀਕ ਆ, ਚੰਗਾ।
ਠੀਕ ਹੈ ਬਈ,
ਠੀਕ ਆ ਠੀਕ ਆ, ਕੋਈ ਨਹੀਂ ਬਾਈ, ਜ਼ਰੂਰ ਤੁਰਾਂਗੇ ਤੜਕੇ ਆਪਾਂ ਤੁਹਾਡੇ ਨਾਲ। ਦੋ
ਉਹਨਾਂ ਨੂੰ
ਚਲਾ ਬੈਠਾ
ਮੁੰਡੇ ਜਵਾਨ ਬੈਠੇ, ਜਵਾਨ ਆ ਬਾਈ, ਇਹਨਾਂ ਨੂੰ ਕਹਿੰਦੇ ਆ
ਹਾਂ ਤੁਸੀਂ ਚਲੋ ਜਵਾਨੋ ਭਾਈ ਉੱਥੇ ਧਰਨੇ ਤੇ।
ਧਰਨੇ ਤੇ ਚੱਲ ਗਏ,
ਧਰਨੇ ਤੇ ਜਾਣਾ ਉਹ ਮੁੰਡਿਓ।
ਧਰਨੇ ਚੱਲੋ ਧਰਨੇ ਤੇ
ਸਾਨੂੰ ਤਾਂ ਕੰਮ ਆ ਨਾਲੇ।
ਉਹ ਕੰਮ ਕਾਹਦਾ, ਕੰਮ ਤਾਂ ਸਾਰਿਆਂ ਦਾ ਹੀ ਆ ਧਰਨੇ ਤੇ।
ਜ਼ਮੀਨਾਂ ਵਾਲੇ ਜਾਣ ਯਾਰ, ਜਿੰਨਾਂ ਕੋਲ ਜ਼ਮੀਨਾਂ, ਆਪਣੇ ਕੋਲ ਕਿਹੜਾ ਜ਼ਮੀਨਾਂ?
ਉਹ ਉਹ ਜ਼ਮੀਨਾਂ ਵਾਲੇ ਤਾਂ ਜਾਂਦੇ ਆ, ਤੁਸੀਂ ਵੀ ਜਾਓ।
ਤੁਸੀਂ ਵੀ ਜਾਓ,
ਮੈਂ ਤਾਂ ਕੱਲ ਵੀ ਦਿਹਾੜੀ ਕਰਦੇ ਆਏ ਸੀ ਅੱਜ।
ਜੇ ਜੇ ਜ਼ਮੀਨਾਂ ਨਾ ਰਹੀਆਂ ਤਾਂ ਤੁਹਾਡੇ ਚੁੱਲ੍ਹੇ ਕੌਣ ਲਊਗਾ?
ਫੇਰ ਕਿਹਨੇ ਲੈਣੇ ਚੁੱਲ੍ਹੇ ਤੁਹਾਡੇ?
ਹੈਂ, ਤੁਹਾਡੇ ਚੁੱਲ੍ਹੇ ਕੌਣ ਲਊਗਾ?
ਹਾਂ,
ਇਹ ਪੈਲੀ ਦੇ ਨਾਲ ਹੀ ਚੁੱਲ੍ਹੇ ਐ, ਜਾਇਦਾਦਾਂ ਦੇ ਨਾਲ ਹੀ।
ਜਿਹੜਾ ਲੈਣੇ ਲੈ ਲਓ ਯਾਰ।
ਉਹ ਬਾਈ ਮੇਰੀ ਸੁਣ ਗੱਲ, ਮੈਂ ਵੀ ਤੇਰੇ ਨਾਲ ਦੇ ਆ, ਮੇਰੇ ਕੋਲੇ ਕੋਈ ਜ਼ਮੀਨ ਨਹੀਂ, ਠੀਕ ਹੈ, ਪਰ ਆਪਣਾ ਇਹ ਫਰਜ਼ ਬਣਦਾ ਜਾਣਾ, ਸਮਝ ਗਿਆ ਨਾ?
ਹਾਂ ਠੀਕ ਆ।
ਜਾਣਾ ਆਪਣਾ ਐ ਫਰਜ਼ ਬਣਦਾ। ਜੇ ਆਪਾਂ ਕਿਸਾਨ ਦੇ ਨਾਲ ਤੁਰਾਂਗੇ ਨਾ, ਤੇ ਜੇ ਮੰਨ ਲਾ ਹੁਣ ਕਣਕ ਹੈ ਜਿਹੜੀ, ਕੋਈ ਵੀ ਅਨਾਜ ਹੈ, ਜ਼ਮੀਨ ਤੇ ਹੀ ਪੈਦਾ ਹੁੰਦਾ ਇਹ, ਤੇ ਜੇ ਜੱਟਾਂ ਤੋਂ ਜ਼ਮੀਨਾਂ ਖੋਹੀਆਂ ਗਈਆਂ ਨਾ, ਤੇ ਆਪਾਂ ਨਾਲ ਹੀ ਡੁੱਬ ਜਾਂਗੇ। ਤੇ ਮੇਰੇ ਭਰਾ ਐ ਨਾ ਕਿਹਾ ਕਰੋ ਜਾਂ ਹਾਂ
ਇਹਦੇ ਕੋਲੇ ਕਿਹੜਾ ਪੈਲੀ ਐ? ਇਹ ਹੁਣ ਮਹੀਨਾ ਲਾ ਕੇ ਆਇਆ ਉੱਥੇ।
ਇਹਦੇ ਕੋਲੇ ਕਿਹੜਾ ਪੈਲੀ ਆ?
ਹਾਂ
ਜੇ ਸੌ ਰੁਪਏ ਕਣਕ ਹੋ ਗਈ ਨਾ, ਫੇਰ ਕਿੱਥੋਂ ਲੈ ਕੇ ਖਾ ਲੇਗਾ ਤੂੰ?
ਆਹ ਵੀ ਗੱਲ ਸਹੀ ਹੈ ਯਾਰ, ਤਾਂ ਤੁਹਾਡੇ ਜਿਵੇਂ ਤੁਹਾਡੇ ਕੋਲ ਜ਼ਮੀਨਾਂ, ਕਣਕ ਦਾ ਰੇਟ ਵੀ ਤਾਂ ਹੀ ਮਿਲਦਾ ਆਪਾਂ ਨੂੰ, ਹਨਾ ਜੀ?
ਤੇ ਆ ਫੇਰ ਹੀ ਤੁਹਾਨੂੰ ਕਣਕ ਸਸਤੀ ਮਿਲਦੀ ਹੈ।
ਹਾਂ, ਅੱਜ ਤੱਕ
ਜੇ ਕਿਸਾਨ ਕੋਲੇ ਜ਼ਮੀਨ ਰਹੂਗੀ ਤਾਂ ਫੇਰ ਹੀ ਤੁਸੀਂ ਐਸ਼ਾਂ ਕਰਦੇ ਆ।
ਜੇ ਇਹੀ ਬਈ ਅੰਬਾਨੀ ਅਡਾਨੀਆਂ ਕੋਲੇ ਜਾ ਵੜੀ ਨਾ ਤੇ ਬਹੁਤ ਮਹਿੰਗੀ ਮਿਲੂ ਪੈਕਟਾਂ 'ਚ ਪੈ ਕੇ ਆਪਾਂ ਨੂੰ।
ਅੱਖਾਂ ਖੋਲਤੀਆਂ ਯਾਰ ਮੇਰੀਆਂ ਅੱਜ ਤੁਸੀਂ। ਚਲੋ।
ਆ ਜਾ, ਚੱਲ ਨਾਲ ਸਾਡੇ।
ਹਾਂ, ਚੱਲ ਯਾਰ, ਬਹੁਤ ਸਿਆਣਾ ਮੁੰਡਾ ਜਿਹੜਾ ਨਾਲ ਤੁਰ ਪਿਆ, ਸ਼ਾਬਾਸ਼ ਏ ਤੇਰਾ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਇੱਕ ਬੇਨਤੀ ਇਹ ਕਰਨੀ ਹੈ ਕਿ ਖਨੌਰੀ ਬਾਰਡਰ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਵੀਰ ਘਰ ਘਰ ਦਾ ਵੀਰ ਜ਼ਰੂਰ ਪਹੁੰਚਣ ਉੱਥੇ। ਤੇ ਇਹ ਜਿਹੜਾ ਧਰਨਾ ਹੈ, ਇਹ ਗਰੀਬ ਦਾ ਵੀ ਹੈ ਤੇ ਅਮੀਰ ਦਾ ਵੀ ਹੈ, ਇਹ ਦੋ ਕਿੱਲਿਆਂ ਵਾਲੇ ਦੇ ਵੀ ਹੈ ਤੇ ਸੌ ਕਿੱਲਿਆਂ ਵਾਲੇ ਦੇ ਵੀ ਹੈ। ਕਿਉਂ ਜੀ ਪ੍ਰਧਾਨ ਸਾਹਿਬ?
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ ਹਾਂਜੀ, ਇਹਦਾ ਸ- ਹਰੇਕ ਦਾ ਹੱਕ ਬਣਦਾ ਕੋਈ ਗਰੀਬ ਆ, ਕੋਈ ਅਮੀਰ ਆ, ਸਾਰੇ ਜਾਣੇ ਜਾਓ, ਹੱਕ ਬਣਦਾ ਉੱਥੇ ਜਾਣ ਦਾ।
ਹਰੇਕ ਦਾ ਸਾਂਝਾ ਇਹ ਯਾਰ।
ਹੁਣ ਪ੍ਰਧਾਨ ਸਾਹਿਬ ਮਰ ਮਰ ਤੇ ਬੈਠੇ ਆ, ਉਹਨੂੰ ਤਰਵੰਜਾ ਦਿਨ ਹੋ ਗਏ ਅੱਜ।
ਜੀ।
ਤਰਵੰਜਾ ਦਿਨ ਹੋ ਗਏ ਵਿਚਾਰੇ ਨੂੰ।
ਤੇ ਕਈ ਲੋਕ ਕਹਿੰਦੇ ਯਾਰ ਕੋ ਖਾਂਦਾ ਹੋਊ, ਐਂ ਕਰਦਾ ਹੋਊਗਾ, ਉਹਦੀਆਂ ਪੁੜਪੜੀਆਂ ਬਹਿ ਗਈਆਂ, ਅੱਖਾਂ ਉਹਦੀਆਂ ਬਹਿ ਗਈਆਂ, ਉਹ ਤਾਂ ਵਿਚਾਰਾ ਹੁਣ ਮਰਨ ਕਿਨਾਰੇ ਹੈ ਤੇ
ਹੂੰ ਹੂੰ ਹੂੰ
ਉਹਦਾ ਵੀ ਚਿੱਤ ਕਰ ਉਹਦਾ ਵੀ ਚਿੱਤ ਕਰਦਾ ਆਪਦੇ ਪਰਿਵਾਰ 'ਚ ਬੈਠਣ ਨੂੰ, ਆਪਦੇ ਧੀਆਂ ਪੁੱਤਾਂ ਕੋਲੇ, ਆਪਦੇ ਪੁੱਤ ਪੋਤਿਆਂ ਕੋਲੇ।
ਆਪਣਾ ਸਾਰਿਆਂ ਦਾ ਹੱਕ ਬਣਦਾ ਉੱਥੇ ਜਾਣ ਦਾ। ਹਾਂ,
ਯਾਰ ਸਾਰੇ ਸੋਚੋ ਉਸ ਬੰਦੇ ਕੰਨੀ ਜਿਹੜਾ ਐਡੀ ਵੱਡੀ।
ਸਾਰੇ ਵੀਰਾਂ ਨੂੰ ਜੋ ਵੀ ਵੀਡੀਓ ਦੇਖ ਰਿਹਾ, ਸਾਰੇ ਵੀਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਕ ਇੱਕ ਮੈਂਬਰ ਹਰ ਘਰ ਦਾ ਜ਼ਰੂਰ ਖਨੌਰੀ ਬਾਰਡਰ ਤੇ ਪਹੁੰਚੋ ਤਾਂ ਜੋ ਆਪਾਂ ਜਿੱਤ ਪ੍ਰਾਪਤ ਕਰ ਸਕੀਏ।
ਹਾਂ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।